ਹੈਲੋ, ਸਤਿ ਸ਼੍ਰੀ ਅਕਾਲ ਜੀ ਮੇਰੀ YouTube family. ਅਸੀਂ ਠੀਕ ਠਾਕ ਹਾਂ ਵੀ ਉਮੀਦ ਕਰਦੇ ਹਾਂ, ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਜੀ, ਆਪ ਸਭ ਠੀਕ ਠਾਕ ਹੋਵੋ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀਆਂ ਬਖਸ਼ੇ, ਲੰਬੀਆਂ ਉਮਰਾਂ ਕਰੇ। ਅੱਜ ਦਾ ਵਲੌਗ ਆਪਾਂ ਲੈ ਕੇ ਰੂਬਰੂ ਹੋਏ ਹਾਂ ਤੇ ਅੱਜ ਆਪਾਂ ਲੈਂਦੇ ਹਾਂ ਧੁੱਪ ਦਾ ਲਾਹਾ। ਅੱਜ ਧੁੱਪ ਥੋੜ੍ਹੀ ਜਿਹੀ, ਧੁੰਦ ਤਾਂ ਬਹੁਤ ਜ਼ਿਆਦਾ ਸੀਗੀ ਤੇ ਪਰ ਧੁੱਪ ਨਿਕਲ ਆਈ ਬਾਰਾਂ ਕੁ ਵਜੇ। ਹੁਣ ਆਪਾਂ ਨੂੰ ਡੰਗਰ ਦੋ ਤਿੰਨ ਦਿਨ ਹੋ ਗਏ ਅੰਦਰ ਹੀ ਹੁੰਦੇ ਨੇ, ਬਾਹਰ ਨਹੀਂ ਕੱਢ ਹੁੰਦੇ ਹੈਗੇ ਵਿਚਾਰੇ। ਧੁੱਪ 'ਚ ਇਹਨਾਂ ਦਾ ਨਾਸ ਵੱਜਿਆ ਪਿਆ ਹੈ। ਤੇ ਹੁਣ ਆਪਾਂ ਡੰਗਰ ਮੱਝਾਂ ਨੂੰ ਬਾਹਰ ਕੱਢਦੇ ਹਾਂ, ਧੁੱਪ ਲੱਗ ਜੂ ਮਾੜੀ ਮੋਟੀ। ਪਹਿਲਾਂ ਆਪਾਂ ਨਹਾ ਲਏ ਸੀਗੇ ਸਿਰ ਤੇ ਦਾ ਹੋ ਗਏ ਦਸ ਦਿਨ ਨਹਾਤਿਆਂ ਨੂੰ। ਸਿਰ ਮੈਂ ਨਹਾਤੀ ਨਹੀਂ ਡਰਦੀ। ਮੈਂ ਜਿੱਦਾਂ ਸਿਰ ਨਹਾ ਲੈਂਦੀ ਹਾਂ, ਮੇਰੀ ਛਾਤੀ ਜਿਹੀ ਜੁੜ ਜਾਂਦੀ ਆ, ਖੰਘ ਜ਼ੁਕਾਮ ਜਿਹਾ ਹੋ ਜਾਂਦਾ, ਠੰਡ ਲੱਗ ਜਾਂਦੀ ਆ। ਮੈਂ ਡਰਦੀ ਨੇ ਸਿਰ ਹੀ ਨਹੀਂ ਨਹਾਤੀ ਹੈਗੀ। ਮੈਂ ਕਿਹਾ ਜਦੋਂ ਧੁੱਪ ਨਿਕਲੂ ਉੱਦਣ ਹੀ ਪਾਵਾਂਗੇ ਪਾਣੀ। ਤੇ ਅੱਜ ਆਪਾਂ ਸਿਰ ਨਹਾ ਲਏ, ਮੈਂ ਕਿਹਾ ਜਦ ਤੱਕ ਸਿਰ ਨੂੰ ਲੱਗਦੀ ਆ ਧੁੱਪ, ਨਾਲੇ ਕੰਮ ਕਰ ਲੈਂਦੇ ਆ, ਨਾਲੇ ਆਪਾਂ ਮੱਝਾਂ ਕੱਢ ਦਿੰਦੇ ਆ ਬਾਹਰ। ਚੱਲ ਇੱਧਰ ਇੱਧਰ ਇੱਧਰ, ਮੱਝਾਂ ਬਾਹਰ ਕੱਢਦੇ ਆ ਆਪਾਂ, ਧੁੱਪ ਲੱਗ ਜੂਗੀ। ਬਾਹਰ ਮੱਝਾਂ ਨਾਲੇ ਨਲਾ ਦਿੰਦੇ ਆ ਇਹਨਾਂ ਨੂੰ, ਮਾੜਾ ਮੋਟਾ ਪਾਣੀ ਪਾ ਦਿੰਦੇ ਆ, ਇਹਨਾਂ ਦਾ ਵੀ ਸਾਫ ਸਫਾਈਆ ਹੋ ਜੂਗਾ। ਧੁੱਪ ਨੇ ਤਾਂ ਬੰਦਿਆਂ ਦਾ ਵੀ ਡੰਗਰਾਂ ਦਾ ਵੀ ਬੁਰਾ ਹਾਲ ਕਰਿਆ ਪਿਆ ਆ। ਹੁਣ ਤਾਂ ਪਰਮਾਤਮਾ ਧੁੱਪ ਕੱਢ ਹੀ ਦਵੇ ਤੇ ਬੰਦਾ ਤਾਂ ਸੇਕ ਲੂਗਾ, ਹੀਟਰ ਲਾ ਲੂ, ਬਹੁਤ ਕੁਛ ਕਰ ਲੈਂਦੇ ਆ। ਤੇ ਇਹਨਾਂ ਨੇ ਜਾਨਵਰਾਂ ਨੇ ਤਾਂ ਵਿਚਾਰਿਆਂ ਨੇ ਜਿੱਥੇ ਖੜਾਤਾ ਖੜ੍ਹ ਜਾਣਾ ਆ। ਜੇ ਸਾਫ ਸਫਾਈਆ ਕਰਾਂਗੇ ਥੱਲੇ ਤਾਂ ਸੁੱਕੇ ਤੋਂ ਬਹਿ ਜਾਣਗੇ, ਨਹੀਂ ਤਾਂ ਗਿੱਲੇ 'ਚ ਵੀ ਠੰਡ 'ਚ ਮਰਦੇ ਨੇ। ਚਲੋ, ਨਹੀਂ ਪੀਣਾ ਪਾਣੀ। ਚੱਲ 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 ਚੱਲ।
ਨਾਨੀ।
ਹਾਂਜੀ, ਬੋਲੋ।
ਆ ਜਿਹੜੀ ਦੋਨੇ ਛੋਟੀਆਂ ਨੇ, ਉਹਨਾਂ ਨੂੰ ਨਾ ਮਾਰਿਓ।
ਹਾਂ, ਕੀ ਗੱਲ ਹੈ? ਛੋਟੀਆਂ ਤਾਂ ਪੁੱਤ ਇਹ ਤਾਂ ਬਹੁਤ ਜ਼ਿਆਦਾ ਕਰਦੀਆਂ ਨੇ, ਤੇਰੇ ਵਰਗੀਆਂ ਨੇ ਉਹ।
ਕੀ?
ਹੈਂ?
ਕੀ ਕਰਦੀਆਂ?
ਉਹ ਉਹ ਲੜਦੀਆਂ ਨੇ।
ਫਿਰ ਉਹਨਾਂ ਨੂੰ ਕੋਈ ਹੋਰ ਜਗ੍ਹਾ ਲੱਭੋ।
ਹੋਰ ਜਗ੍ਹਾ ਕਿੱਥੇ ਲੱਭੀ ਹੈ?
ਹੁਣ ਵੈਸੇ ਹੈ।
ਜਿੱਥੇ ਇਹਨਾਂ ਦੇ ਬੈੱਡ ਨੇ ਉੱਥੇ ਹੀ ਹੋਣਾ। ਉੱਥੇ ਖੜ੍ਹ ਜਾਓ।
ਹੋਰ ਜਗ੍ਹਾ ਕਿੱਥੇ ਲੱਭੀਏ?
ਜਗ੍ਹਾ ਵੀ ਮਹਿੰਗੀ ਹੋਈ ਹੁੰਦੀ ਆ।
ਹੈਂ?
ਜੇ ਖਰੀਦਣ ਜੇ ਕਿਸੇ ਤੋਂ ਲੈਣੀ ਆ ਤਾਂ ਵੀ ਮਹਿੰਗੀ ਹੋਈ ਹੁੰਦੀ ਆ ਜਗ੍ਹਾ।
ਹਾਂ, ਦੇਖ ਲਾ, ਪੁੱਠੇ ਪਾਸੇ ਦੀ ਜਾਂਦੀਆਂ ਨੇ, ਉਧਰ ਦੀ ਚੱਲ।
ਜਿਵੇਂ ਬੱਚਿਆਂ ਨੂੰ ਖਾਣਾ ਹੁੰਦਾ।
ਹੋਰ ਆਹ ਵਿਚਾਰੀਆਂ ਦਾ ਕੱਟੀਆਂ ਦਾ ਵੀ ਠੰਡ 'ਚ ਹੋਇਆ ਪਿਆ, ਨਾਸ ਵੱਜਿਆ ਪਿਆ। ਇੱਕ ਆਪਣਾ ਕੱਟਾ ਮਰ ਗਿਆ, ਉਹ ਠੰਡ 'ਚ ਆ ਗਿਆ। ਤੇ ਪੰਜ ਮੱਝਾਂ ਸੀਗੀਆਂ ਫਤਿਹ, ਆਪਾਂ ਇੱਕ ਮੱਝ ਵੇਚਤੀ। ਲੈ ਪੀ ਲਾ। ਇੱਕ ਮੱਝ ਆਪਾਂ ਵੇਚਤੀ ਕਿਉਂਕਿ ਉਹ ਹੱਥ ਪੈ ਜਾਂਦੀ ਸੀਗੀ। ਦੁੱਧ ਤਾਂ ਉਹਦਾ ਥੱਲੇ ਬਹੁਤ ਜ਼ਿਆਦਾ ਸੀਗਾ, ਸੱਤ ਅੱਠ ਕਿੱਲੋ ਇੱਕ ਡੰਗ ਦਾ ਦੁੱਧ, ਇੱਕ ਟਾਈਮ ਦਾ ਦੁੱਧ ਦਿੰਦੀ ਸੀਗੀ। ਤੇ ਉਹ ਲਿਆਂਦੀ ਸੀ ਜਦੋਂ ਛੋਟੀ ਹੁੰਦੀ ਦਾ ਪਤਾ ਨਹੀਂ ਕਿਵੇਂ ਉੱਥੇ ਉਹਨਾਂ ਕੋਲੋਂ ਹੀ ਪੁੜਾ ਦਬਿਆ ਹੋਇਆ ਸੀਗਾ ਇੱਕ, ਪਤਾ ਨਹੀਂ ਡਿੱਗੀ ਡੁੱਗੀ ਹੋਈ ਸੀ ਛੋਟੀ ਹੁੰਦੀ। ਤੇ ਵਪਾਰੀ ਤਾਂ ਦੇਖ ਕੇ ਦੇਖ ਲਓ ਐਂ ਹੀ ਕਰਦੇ ਨੇਗੇ। ਉਹ ਸਿਰਫ ਉਹ ਲੱਖ ਤੋਂ ਉੱਤੇ, ਇੱਕ ਲੱਖ ਵੀਹ ਹਜ਼ਾਰ ਤੱਕ ਮੈਂਸ ਸੀਗੀ, ਇੰਨੀ ਤਕੜੀ ਸੀ। ਤੇ ਦੁੱਧ ਵੀ ਸੀਗਾ ਪੰਦਰਾਂ ਸੋਲਾਂ ਕਿੱਲੋ ਦੋ ਡੰਗ ਦਾ। ਤੇ ਉਹੀ ਬਸ ਫੜੀ ਗਏ ਨੇ ਬਹਾਨਾ, ਇਹਦਾ ਪਾਸਾ ਦਬਿਆ ਹੋਇਆ, ਇਹ ਪਾਸਾ ਦਬਿਆ ਹੋਇਆ। ਮੈਂ ਕਿਹਾ ਆਪਾਂ ਕਿਹੜਾ ਵੀ ਝੂਠ ਬੋਲ ਕੇ ਦੇਣ ਲੱਗੇ ਆ, ਵੀ ਤੁਹਾਡੇ ਸਾਹਮਣੇ ਹੀ ਆ, ਚੋ ਕੇ ਦੇਖ ਲਿਓ। ਉਹ ਸਿਰਫ ਸਤੱਤਰ ਹਜ਼ਾਰ ਦੀ ਲੈ ਕੇ ਗਏ ਨੇ। ਇਹ ਵਪਾਰੀਆਂ ਨੂੰ ਆਦਤ ਹੁੰਦੀ ਹੈ, ਜਦ ਇੱਕ ਨੂੰ ਇੱਕ ਜਣਾ ਦੇਖ ਲਵੇ, ਫਿਰ ਉਹ ਸਾਰੇ ਵਪਾਰੀਆਂ ਦੇ ਵਿੱਚ ਫੋਨ ਖੜਕਾ ਦਿੰਦੇ ਨੇ ਵੀ ਇੱਦੂ ਵੱਧ ਪੈਸੇ ਲਾਇਓ ਹੀ ਨਾ। ਤੇ ਉਹ ਫਿਰ ਉਹਨੇ ਕੀ ਲਾਉਂਦੇ ਨੇ। ਸਲਿੱਪ ਕਰ ਲਓ ਜੀ, ਆਹ ਮਾੜੀ ਜਿਹੀ ਖੋਲੀ ਸਾਫ਼ ਕਰ ਲਈਏ। ਤੇ ਹੈਗੀ ਧੁੱਪ ਤਾਂ ਹਜੇ, ਜੇ ਘੰਟਾ ਵੀ ਲੱਗ ਜੂ ਡੰਗਰਾਂ ਨੂੰ ਤਾਂ ਵੀ ਕੁਛ ਨਹੀਂ। ਫਿਰ ਪਿੰਡੇ ਤੇ ਪਾਣੀ ਸਲਾਇਆ ਤੇ ਪਾਈ ਦਈਏ ਇਹਨਾਂ ਤੇ ਵੀ ਵਿਚਾਰਿਆਂ ਤੇ, ਥੋੜ੍ਹਾ ਸਾਫ਼ ਸਫਾਈ ਜਿਹਾ ਹੋ ਜੂ ਤਾਂ ਥੋੜ੍ਹੀ ਸਾਫ਼ ਕਰ ਲਈਏ। ਇਹ ਵੀ ਕੰਮ ਕਰਨੇ ਪੈਂਦੇ ਨੇ। ਜਿਵੇਂ ਹੁਣ ਆਪਾਂ ਭਾਂਡੇ ਮਾਂਜ ਕੇ ਖਾਂਦੇ ਹਾਂ, ਕੀਟਾਣੂ ਜੰਮ ਜਾਂਦੇ ਨੇ ਕਹਿੰਦੇ ਜੇ ਬੈਲਟਾਂ ਗਈਆਂ ਦੇ ਵਿੱਚ, ਇਹ ਕੱਖ ਜੰਮੇ ਰਹਿ ਜਾਣ, ਉਹਨਾਂ 'ਚ ਬੀ ਪੈਦਾ ਹੋ ਜਾਂਦੇ ਨੇ, ਡੰਗਰ ਵੀ ਬਿਮਾਰ ਹੋਣ ਦਾ ਡਰ। ਸਾਫ਼ ਸਫਾਈ ਦਾ ਰੱਖਣਾ ਪੈਂਦਾ। ਆਪਾਂ ਕਦੇ ਡੰਗਰ ਰੋਜ਼ ਨਲਾਉਂਦੇ ਆ, ਕਦੇ ਨਲਾਏ ਬਿਨਾਂ ਉੱਦਾਂ ਨਹੀਂ ਰੱਖੇ ਹੈਗੇ। ਹੁਣ ਕੀ ਕਰੀਏ, ਪਰਮਾਤਮਾ ਦੀ ਵੀ ਕਰੋਪੀ ਹੋਈ ਹੋਈ ਸੀਗੀ ਮੌਸਮ ਤੇ।
ਜੇ ਨਲਾਉਂਦੇ ਆ ਤਾਂ ਡੰਗਰ ਉੱਦਾਂ ਬਿਮਾਰ ਹੋ ਜਾਂਦਾ। ਵੈਸੇ ਮੈਂਸ ਨੂੰ ਠੰਡ ਲੱਗ ਗਈ ਸੀ ਇੱਕ ਦਿਨ, ਪਤਾ ਨਹੀਂ ਵਪਾਰੀ ਆਉਂਦੇ ਸੀਗੇ, ਦੇਖੀ ਦੁਖੀ ਜਾਂਦੇ ਨੇ, ਨਿਗਾਹ ਪੈ ਗਈ, ਮੈਂਸ ਬਿਮਾਰ ਹੋ ਗਈ, ਉਹਨੂੰ ਬੁਖਾਰ ਹੋ ਗਿਆ ਸੀਗਾ। ਉਹਦੇ ਵੀ ਦੋ ਟੀਕੇ ਲੱਗਦੇ ਰਹੇ ਨੇ ਦੋ ਦਿਨ। ਤਾਂ ਡਰਦਿਆਂ ਨੂੰ ਨਲਾਏ ਵੀ ਨਹੀਂ ਹੈਗੇ ਵੀ ਕਿਤੇ ਹੋਰ ਨਾ ਕੋਈ ਢਿੱਲੀ ਮੱਠੀ ਹੋ ਜਾਵੇ, ਫਿਰ ਉੱਤੇ ਲੱਗਣ ਨੂੰ ਹੋ ਜਾਂਦੇ ਨੇ। ਡਾਕਟਰ ਵੀ ਤਾਂ ਵਿਹੜੇ 'ਚ ਵੜ ਵੜ ਜਾਣਾ ਆਪਣੇ, ਕੋਈ ਡੰਗਰ ਮਾੜਾ ਜਿਹਾ ਢਿੱਲਾ ਹੋ ਜਾਵੇ, ਹਜ਼ਾਰ ਰੁਪਈਏ ਤੋਂ ਘੱਟ ਖੜਾ ਨਹੀਂ ਛੱਡਦੇ ਹੈਗੇ। ਉਹੀ ਬਿਮਾਰੀਆਂ ਬੰਦਿਆਂ ਨੂੰ ਨੇ, ਉਹੀ ਡੰਗਰਾਂ ਨੂੰ। ਆਇਆ ਇਕੱਲੇ ਸਾਂਝੀ ਦੇ ਸਿਰ ਤੇ ਤਾਂ ਜੀ ਡੰਗਰ ਰੱਖਣੀ ਹੁੰਦੀ ਹੈ। ਜੇ ਆਪਾਂ ਕਹੀਏ ਵੀ ਸਾਂਝੀ ਓ ਕਰੂਗਾ ਸਾਰਾ ਕੁਛ, ਆਪ ਵੀ ਹੱਥ ਪੱਲਾ ਮਾਰਨਾ ਹੀ ਪੈਂਦਾ ਹੈ। ਹੁਣ ਆਪਾਂ ਲਾ ਦਈਏ ਝਾੜੂ। ਝਾੜੂ ਲਾ ਕੇ ਹਾਂ ਇਹਨਾਂ ਥੱਲੇ ਜਦੋਂ ਅੰਦਰ ਵੜਨੇ ਨੇ ਸੁੱਕ ਜੂ ਵਿਚਾਰੀਆਂ ਦਾ। ਫਿਰ ਆਪਾਂ ਅੱਜ ਕੋਈ ਸਬਜ਼ੀ ਵਾਲਾ ਸਬਜ਼ੀ ਦਾ ਫੇਰ ਕਰਾਂਗੇ ਪ੍ਰੋਗਰਾਮ, ਪਹਿਲਾਂ ਡੰਗਰਾਂ ਨੂੰ ਨਿਬੇੜ ਕੇ। ਲਓ ਜੀ, ਹਾਏ ਹਾਏ, ਮੈਂ ਤਾਂ ਆਪ ਥੱਕ ਜਾਂਦੀ ਹਾਂ ਥੋੜ੍ਹਾ ਥੋੜ੍ਹਾ ਕੰਮ ਕਰਕੇ ਜੀ। ਖੜੇ ਜਵਾਕਾਂ ਕਰਕੇ ਤਰਲੇ ਮਾਰਨੇ ਪੈਂਦੇ ਨੇ ਵਿੱਚ ਨਿਆਣਿਆਂ ਨੂੰ।
ਪੜ੍ਹਦੀ ਆ ਤਾਂ।
ਲਓ ਜੀ, ਫਰਸ਼ ਹੋ ਗਿਆ ਆਪਣਾ ਸਾਫ਼। ਹੁਣ ਪਾਉਂਦੇ ਪਿੰਡੇ ਤੇ ਪਾਣੀ, ਆਪਾਂ ਜਾਵਾਂਗੇ ਭਿੱਜ। ਤੇ ਅੱਜ ਦਾ ਵਲੌਗ ਆਪਾਂ ਕਰਦੇ ਹਾਂ ਸਮਾਪਤ। ਕੱਲ੍ਹ ਨੂੰ ਲੈ ਕੇ ਕੋਈ ਨਵਾਂ ਹੋਰ ਹਾਜ਼ਰ ਹੋਵਾਂਗੇ, ਤਦ ਤੱਕ ਲਈ ਸਾਨੂੰ ਲਓ ਇਜਾਜ਼ਤ। ਤੇ ਨਾਲੇ ਵਾਲ ਕੇ ਸੁੱਕ ਇਹਨਾਂ ਨੂੰ ਆਪਾਂ ਇਕੱਠੇ ਕਰਕੇ ਬੰਨੀਏ। ਜਿਹੜੀਆਂ ਮੇਰੀਆਂ ਭੈਣਾਂ ਨਵੀਆਂ ਜੁੜੀਆਂ ਨੇ, ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦਿਆ ਕਰੋ ਜੀ, ਨੋਟੀਫਿਕੇਸ਼ਨ ਪਹਿਲਾਂ ਆਵੇ। ਜਿਹੜੀਆਂ ਬਹੁਤ ਸੋਹਣੇ ਕਮੈਂਟ ਕਰਦੀਆਂ ਨੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਆ। ਸਤਿ ਸ੍ਰੀ ਅਕਾਲ ਜੀ ਰਾਜੀ।